ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. Punjab ਦੇ ਕਈ ਸਾਰੇ ਭਖਦੇ ਮੁੱਦੇ ਅਤੇ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਰਾਜਨੀਤੀ ਗਰਮਾਈ ਹੋਈ ਹੈ। ਹਰ ਪਾਸੇ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਬੋਲਬਾਲਾ ਹੈ। ਤੇ ਜਦੋਂ ਸਾਡੇ ਸੰਵਾਦਦਾਤਾ ਦਲਜੀਤ ਅਜਨੋਹਾ ਨੇ ਹੁਸ਼ਿਆਰਪੁਰ ਦੇ Akali Dal ਦੇ ਸੀਨੀਅਰ ਆਗੂ Sohan Singh Thandal ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਦਿਖਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਹਾਂਜੀ ਸਰ, ਇਹ ਆਪਾਂ ਗੱਲ ਕਰੀਏ ਮਾਲਪੁਰ ਸਟੇਡੀਅਮ ਦੀ, ਜਿੱਥੇ ਅਸੀਂ ਵਿਕਾਸ ਕੰਮਾਂ ਨੂੰ ਲੈ ਕੇ ਜਾਂ ਹੋਰ ਵੱਖ-ਵੱਖ ਮੁੱਦਿਆਂ 'ਤੇ ਆਪ ਜੀ ਨਾਲ ਗੱਲ ਕਰਾਂਗੇ। ਅਤੇ ਸ਼ੁਰੂਆਤ ਇਸ ਗੁਫ਼ਤਗੂ ਦੀ ਗੱਲ ਕਰਦੇ ਹਾਂ। ਇੱਕ ਮਾਲਪੁਰ ਦੇ ਵਿੱਚ ਸਟੇਡੀਅਮ ਜਿਹੜਾ ਆ ਤੁਹਾਡੀ ਸਰਕਾਰ ਵੇਲੇ ਬਣਿਆ ਸੀਗਾ ਅਤੇ ਅੱਜ ਉਹ ਤਕਰੀਬਨ ਫਿਫਟੀ ਪਰਸੈਂਟ ਜਿਹੜਾ ਬਣਿਆ ਅਤੇ ਇਸ ਵੇਲੇ ਉਹ ਖੰਡਰ ਬਣ ਗਿਆ, ਨਸ਼ੇੜੀਆਂ ਦਾ ਅੱਡਾ ਬਣ ਗਿਆ, ਹੋਰ ਵੀ ਉੱਥੇ ਕਈ ਤਰ੍ਹਾਂ ਦੇ ਗਲਤ ਕੰਮ ਹੁੰਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਮੈਨੂੰ ਪਹਿਲੀ ਵਾਰੀ ਸਤਾਨਵੇਂ ਦੇ ਵਿੱਚ ਮੌਕਾ ਮਿਲਿਆ, ਉਹ ਸਾਡੀ ਸਰਕਾਰ ਵੀ ਬਣੀ, ਮੈਂ ਐਮ ਐਲ ਏ ਬਣਿਆ। ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ 'ਤੇ ਪਹਿਲੀ ਵਾਰੀ ਜਦੋਂ ਮਾਲਪੁਰ ਦੇ ਵਿੱਚ ਆਏ ਤੇ ਅਸੀਂ ਦੋ ਅਹਿਮ ਫੈਸਲੇ ਜਿਹੜੇ ਉਸ ਵੇਲੇ ਲਏ ਸੀ। ਇੱਕ ਮਾਲਪੁਰ ਦੇ ਵਿੱਚ ਸਬ ਤਹਿਸੀਲ ਬਣਾਉਣ ਦਾ, ਦੂਜਾ ਮਾਲਪੁਰ ਦੇ ਵਿੱਚ ਜਿਹੜੇ ਆ ਉਹ ਫੁੱਟਬਾਲ ਅਕੈਡਮੀ ਖੇਡਣ ਖੋਲ੍ਹਣ ਦਾ ਜਿਹੜਾ ਫੈਸਲਾ ਲਿਆ ਸੀ, ਕਿਉਂਕਿ ਮਾਲਪੁਰ ਫੁੱਟਬਾਲ ਦੀ ਨਰਸਰੀ ਆ। ਇਹਨੇ ਬਹੁਤ ਵੱਡੇ ਵੱਡੇ ਜਿਹੜੇ ਆ ਖਿਡਾਰੀ ਪੈਦਾ ਕੀਤੇ ਆ, ਚਾਹੇ ਜਰਨੈਲ ਸਿੰਘ ਪਨਾਮ ਸੀ, ਗੁਰਦੇਵ ਸਿੰਘ ਗਿੱਲ, ਹੋਰ ਵੀ ਜਿਹੜੇ ਮਨਜੀਤ ਸਿੰਘ ਵਰਗੇ, ਜਾਂ ਅੱਜ ਵੀ ਜਿਹੜੇ ਵੱਖ ਵੱਖ ਕਲੱਬਾਂ ਦੇ ਵਿੱਚ ਫੁੱਟਬਾਲ ਦੇ ਖਿਡਾਰੀ ਖੇਡਦੇ ਆ, ਉਹਨਾਂ ਵਿੱਚ ਮੈਜੋਰਟੀ ਜਿਹੜੀ ਆ ਉਹ ਮਾਲਪੁਰ ਦੇ ਇਲਾਕੇ ਦੇ ਬੰਦੇ ਜਿਹੜੇ ਆ ਬੱਚੇ ਉਹ ਖੇਡ ਰਹੇ ਆ। ਮੈਨੂੰ ਇਸ ਚੀਜ਼ ਦਾ ਬੜਾ ਫਖਰ ਅਤੇ ਮਾਣ ਆ ਕਿ ਸਾਨੂੰ ਉਹ ਅਕੈਡਮੀ ਬਣਾਉਣ ਦਾ ਜਿਹੜਾ ਮੌਕਾ ਮਿਲਿਆ। ਔਰ ਦੁੱਖ ਇਸ ਗੱਲ ਦਾ ਹੈ ਕਿ ਜਦੋਂ ਸੰਨ ਦੋ ਹਜ਼ਾਰ ਦੇ ਵਿੱਚ ਸਾਡੀ ਸਰਕਾਰ ਬਦਲੀ ਅਤੇ ਜਿਹੜੀ ਕੈਪਟਨ ਦੀ ਸਰਕਾਰ ਦੋ ਹਜ਼ਾਰ 'ਚ ਬਣੀ ਸੀ, ਉਹਨਾਂ ਨੇ ਉਹ ਅਕੈਡਮੀ ਨੂੰ ਗਾਹਾਂ ਤੋਰਨ ਦੀ ਬਜਾਏ ਉਹਨੂੰ ਚੱਕ ਕੇ ਇੱਥੋਂ ਸ਼ਿਫਟ ਕਰਤਾ ਹੁਸ਼ਿਆਰਪੁਰ। ਮੈਂ ਪੰਜ ਸਾਲ ਬੜੀ ਵਾਰੀ ਇਹਦੀ ਗੱਲ ਕੀਤੀ, ਪਰ ਸਰਕਾਰ ਨੇ ਉਹ ਮਾਲਪੁਰ ਦੀ ਅਕੈਡਮੀ ਜਿਹੜੀ ਆ ਹੁਸ਼ਿਆਰਪੁਰ ਸ਼ਿਫਟ ਕਰਤੀ। ਉਹ ਤੋਂ ਬਾਅਦ ਫਿਰ ਲੋਕਾਂ ਨੇ ਸਾਨੂੰ ਫਿਰ ਸੱਤ ਦੇ ਵਿੱਚ ਸਰਕਾਰ ਸਾਡੀ ਉਹ ਪੰਜਾਬ 'ਚ ਬਣੀ, ਸੱਤ ਦੇ ਵਿੱਚ ਮੈਂ ਜਿਹੜੀ ਫੁੱਟਬਾਲ ਅਕੈਡਮੀ ਆ ਮੁੜ ਕੇ ਫਿਰ ਜਿਹੜੀ ਆ ਮਾਲਪੁਰ ਲੈ ਕੇ ਆਂਦੀ, ਅਕੈਡਮੀ ਕੰਪਲੀਟ ਵੀ ਕੀਤੀ, ਉਹਦੇ ਵਾਸਤੇ ਜੋ ਲੋੜੀਂਦੀਆਂ ਚੀਜ਼ਾਂ ਸੀ ਪੂਰੀਆਂ ਕੀਤੀਆਂ। ਉਹਦੇ ਨਾਲ ਸਾਨੂੰ ਬਹੁਤ ਵੱਡੀ ਲੋੜ ਸੀ ਇੱਕ ਵਧੀਆ ਸਟੇਡੀਅਮ ਦੀ। ਹਾਲਾਂਕਿ ਮਾਲਪੁਰ ਦੇ ਵਿੱਚ ਚਾਰ ਗਰਾਊਂਡਾਂ, ਦੋ ਕਾਲਜ ਦੀਆਂ, ਦੋ ਸਕੂਲ ਦੀਆਂ ਚੱਲਦੀਆਂ ਸੀ, ਪਰ ਅਕੈਡਮੀ ਦਾ ਆਪਣਾ ਜਿਹੜਾ ਗਰਾਊਂਡ ਸਟੇਡੀਅਮ ਹੋਣਾ ਬਹੁਤ ਜ਼ਰੂਰੀ ਸੀ। ਸੋ ਉਹਦੇ ਵਾਸਤੇ ਅਸੀਂ ਸਾਰਿਆਂ ਨੇ ਯਤਨ ਉਪਰਾਲਾ ਕੀਤਾ। ਸੋ ਸਾਡੀ ਸ਼੍ਰੋਮਣੀ Akali Dal ਬੀਜੇਪੀ ਸਰਕਾਰ ਨੇ ਉਹ ਸਾਨੂੰ ਜਿਹੜਾ ਮਾਲਪੁਰ ਦੇ ਵਿੱਚ ਸਟੇਡੀਅਮ ਬਣਾਉਣ ਵਾਸਤੇ ਵੀ ਜਿਹੜਾ ਉਹਨੇ ਮਨਜ਼ੂਰੀ ਦਿੱਤੀ ਔਰ ਸਾਢੇ ਛੇ ਕਰੋੜ ਰੁਪਈਆ ਖਰਚ ਕਰਨ ਦਾ ਉਹਦਾ ਜਿਹੜਾ ਪ੍ਰਬੰਧ ਕੀਤਾ। ਔਰ ਉਹ ਪੈਸਾ ਜਿਹੜਾ ਕੰਮ ਸਟੇਡੀਅਮ ਬਣਨਾ ਸ਼ੁਰੂ ਵੀ ਹੋ ਗਿਆ, ਪੈਸਾ ਲੱਗਣਾ ਸ਼ੁਰੂ ਹੋ ਗਿਆ, ਲਗਭਗ ਸੱਠ ਪਰਸੈਂਟ ਜਿਹੜਾ ਪੈਸਾ ਲੱਗ ਕੇ ਕੰਮ ਜਿਹੜਾ ਉਹ ਹੋਇਆ। ਅਤੇ ਬਦਕਿਸਮਤੀ ਇਹ ਰਹੀ ਕਿ ਸਤਾਰਾਂ ਦੇ ਵਿੱਚ ਸਰਕਾਰ ਬਦਲ ਗਈ, ਫਿਰ Congress ਸਰਕਾਰ ਆ ਗਈ।
ਇਹ ਸਰਕਾਰ ਨੇ ਜਿਹੜੇ ਰਹਿੰਦੇ ਪੈਸੇ ਸੀ ਉਹ ਜਾਰੀ ਨਹੀਂ ਕੀਤੇ, ਤਾਂ ਜਿਹੜਾ ਸਟੇਡੀਅਮ ਆ ਉੱਥੇ ਰੁਕ ਗਿਆ। ਪਿਛਲੇ ਤਿੰਨ ਚਾਰ ਸਾਲ ਤੋਂ ਉਹ ਕੰਮ ਜਿੱਥੇ ਰੁਕਿਆ ਪਿਆ, ਉੱਥੇ ਡੈਮੇਜ ਵੀ ਹੋ ਰਿਹਾ, ਉਹਦੀ ਕੋਈ ਕੇਅਰ ਨਹੀਂ ਕਰ ਰਿਹਾ। ਉੱਥੇ ਪਾਣੀ ਹੋਰ ਹਰ ਚੀਜ਼ ਜਿਹੜੀ ਆ, ਔਰ ਗਰਾਊਂਡ ਦੇ ਵਿੱਚ ਵੀ ਇੱਦਾਂ ਦੇ ਹਾਲਾਤ ਆ ਕਿ ਉੱਥੇ ਬੱਚਿਆਂ ਦੇ ਖੇਡਣ ਵਾਸਤੇ ਵੀ ਜਿਹੜੀ ਆ ਉਹ ਦਿੱਕਤ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਚੀਜ਼ਾਂ ਸਰਕਾਰਾਂ ਨੂੰ ਹਮੇਸ਼ਾ ਜਿਹੜੀਆਂ ਲੋਕ ਹਿੱਤ ਵਿੱਚ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਚਾਹੇ ਸਰਕਾਰ ਕੋਈ ਵੀ ਹੋਵੇ, ਉਹਨਾਂ ਨੂੰ ਬੰਦ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਕੰਪਲੀਟ ਕਰਨਾ ਚਾਹੀਦਾ। ਜਦ ਕਿ ਕੋਈ ਸਰਕਾਰ ਵੀ ਜਦੋਂ ਫੈਸਲਾ ਲੈਂਦੀ ਆ, ਪਬਲਿਕ ਲਈ ਵਾਸਤੇ ਲੈਂਦੀ ਆ। ਔਰ ਮਾਲਪੁਰ ਤਾਂ ਜਿਹੜੀ ਆ ਇਹ ਫੁੱਟਬਾਲ ਦੀ ਜਿੰਦ ਜਾਨ ਆ। ਜੇ ਇੱਥੇ ਦੀ ਅਕੈਡਮੀ ਠੀਕ ਨਾ ਚੱਲੇ ਜਾਂ ਇੱਥੇ ਸਟੇਡੀਅਮ ਨਾ ਬਣੇ, ਔਰ ਮੈਨੂੰ ਹੁਣ ਵੀ ਕਈ ਵਾਰੀ ਅਸੀਂ ਦੇਖਦੇ ਹਾਂ ਜਿਹੜੇ ਸਾਡੇ ਜਿਹੜੇ ਵਿੰਗ ਵੀ ਚੱਲਦੇ ਆ ਜਾਂ ਜਿਹੜੇ ਸਾਡੇ ਅੰਡਰ ਨਾਈਨਟੀਨ ਵਿੰਗ ਜਾਂ ਹੋਰ ਬੱਚੇ ਆ, ਉਹ ਪੰਜਾਬ ਦੇ ਵਿੱਚ ਜੇਤੂ ਰਹਿੰਦੇ ਆ ਔਰ ਇੰਡੀਆ ਦੇ ਵਿੱਚ ਵੀ ਉਹ ਵੱਡੀਆਂ ਜਿਹੜੀਆਂ ਆ ਉਹ ਮੱਲਾਂ ਮਾਰ ਕੇ ਮਾਰ ਕੇ ਆਉਂਦੇ ਆ। ਸੋ ਮੈਂ ਮੌਜੂਦਾ ਸਰਕਾਰ ਕੋਲੋਂ ਇਹ ਮੰਗ ਵੀ ਕਰਦਾ ਕਿ ਤੁਸੀਂ ਇਹ ਜਿਹੜਾ ਰਹਿੰਦਾ ਕੰਮ ਆ ਇਹਨੂੰ ਪੂਰਾ ਕਰੋ ਤਾਂ ਕਿ ਜਿਹੜਾ ਸਾਡਾ ਸਟੇਡੀਅਮ ਆ ਇਹ ਪੂਰਾ ਹੋ ਸਕੇ। ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਕੋਈ ਵੀ ਜਿਹੜਾ ਸਰਕਾਰ ਦਾ ਨੁਮਾਇੰਦਾ ਆ ਉਹ ਇਸ ਪਾਸੇ ਨੂੰ ਧਿਆਨ ਨਹੀਂ ਦੇ ਰਿਹਾ।
ਸਰ, ਅਕਸਰ ਦੇਖਿਆ ਜਾ ਰਿਹਾ, ਵਿਕਾਸ ਕੰਮ ਦੀ ਗੱਲ ਕਰਦੇ ਹਾਂ, ਸਟੇਡੀਅਮ ਤੋਂ ਹਟ ਕੇ ਗੱਲ ਕਰਦੇ ਹਾਂ, ਜਿੱਦਾਂ ਵਿਕਾਸ ਕੰਮ ਜਿਹੜੇ ਤੁਹਾਡੀ ਸਰਕਾਰ ਨੇ ਸ਼ੁਰੂ ਕੀਤੇ ਸੀਗੇ, ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦੇ ਕਿਉਂਕਿ ਹਰ ਸਰਕਾਰ ਦਾ, ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਸਰ ਕੰਮ ਕੋਈ ਵੀ ਹੋਵੇ, ਜਿਹੜਾ ਜਨਹਿਤ ਦਾ ਕੰਮ ਹੋਵੇ, ਸਰਕਾਰ ਕੋਈ ਵੀ ਹੋਵੇ, ਉਹਨੂੰ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ, ਚਾਹੇ ਕਿਸੇ ਸਰਕਾਰ ਨੇ ਸ਼ੁਰੂ ਕੀਤਾ। ਪਰ ਬਹੁਤ ਕੰਮ ਇਹੋ ਜਿਹੇ ਆ ਜਿਹੜੇ ਤੁਹਾਡੇ ਵੱਲੋਂ ਸ਼ੁਰੂ ਕੀਤੇ ਆ, ਉਹ ਰੋਕ ਦਿੱਤੇ ਗਏ ਜਾਂ ਉਹਨਾਂ ਦੀਆਂ ਗ੍ਰਾਂਟਾਂ ਜਿਹੜੀਆਂ ਵਾਪਸ ਕਰ ਦਿੱਤੀਆਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਮਝਦਾ ਕਿ ਜਿਹੜਾ ਸਾਡਾ ਪੰਜਾਬ ਆ, ਸਾਡਾ ਦੇਸ਼ ਆ, ਇਹ ਪਿੰਡਾਂ ਦਾ ਦੇਸ਼ ਆ। ਇੱਥੇ ਜਿੱਥੇ ਸ਼ਹਿਰਾਂ ਦੀ ਜਿਹੜੀ ਆ ਉਹ ਡਿਵੈਲਪਮੈਂਟ ਜਿਹੜੀ ਆ ਉਹ ਕਾਫੀ ਹੱਦ ਤੱਕ ਹੋਈ ਆ ਔਰ ਬਾਕੀ ਜਿਹੜੀ ਆ ਉਹ ਚੱਲ ਰਹੀ ਆ। ਸਾਡੀ ਸਰਕਾਰ ਨੇ, ਸ਼੍ਰੋਮਣੀ Akali Dal ਨੇ ਦਸ ਸਾਲ ਦੇ ਸਮੇਂ ਦੇ ਵਿੱਚ ਪਿੰਡਾਂ ਦੀ ਨੁਹਾਰ ਬਦਲਣੇ ਵਾਸਤੇ ਵੱਡੇ ਪੱਧਰ ਦੇ ਉੱਪਰ ਕੰਮ ਕੀਤੇ। ਇਹ ਇਕੱਲਾ ਜਿਹੜਾ ਆ ਗਲੀਆਂ ਨਾਲੀਆਂ ਬਣਾਉਣ ਦੀ ਗੱਲ ਨਹੀਂ ਹੁੰਦੀ। ਪਿੰਡਾਂ ਵਿੱਚ ਪੀਣ ਦੇ ਪਾਣੀ ਦੇ ਮਸਲੇ ਸੀ, ਪਿੰਡਾਂ ਵਿੱਚ ਬਹੁਤ ਸਾਰੇ ਪਿੰਡਾਂ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਗਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਲੋਕਾਂ ਦੇ ਰੋਜ਼ ਵਰਤੋਂ ਵਾਲੇ ਕੰਮਾਂ ਦੀ ਗੱਲਾਂ ਸੀ, ਚਾਹੇ ਅਸੀਂ ਆਪਣੇ ਜਿਹੜੇ ਆ ਸੁਵਿਧਾ ਸੈਂਟਰ ਪਿੰਡਾਂ ਸੇਵਾ ਕੇਂਦਰ ਖੋਲ੍ਹੇ ਆ ਜਾਂ ਹੋਰ ਵੀ ਜਿੰਨੀਆਂ ਵੀ ਅਸੀਂ ਸਹੂਲਤਾਂ ਦਿੱਤੀਆਂ ਸੀ। ਦੁੱਖ ਇਸ ਗੱਲ ਦਾ ਆ ਕਿ ਜਦੋਂ ਸਤਾਰਾਂ ਦੇ ਵਿੱਚ ਸਰਕਾਰ ਬਦਲੀ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਸੀ ਉਹਨਾਂ ਦੋ ਸਾਲ ਦਾ ਟਾਈਮ ਪਿਆ ਸੀ। ਇਸ ਸਰਕਾਰ ਨੇ ਉਹ ਜਿਹੜੇ ਕੰਮ ਸੀ ਉੱਥੇ ਆ ਕੇ ਜ ਰੋਕ ਦਿੱਤੇ। ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਕੰਮ ਰੋਕ ਦਿੱਤੇ, ਜਿਹੜੇ ਪੈਸੇ ਅਸੀਂ ਦਿੱਤੇ ਪਏ ਸੀ ਉਹ ਪੈਸੇ ਵੀ ਜਿਹੜੇ ਆ ਉਹ ਨਹੀਂ ਲੱਗੇ। ਔਰ ਇੱਥੋਂ ਤੱਕ ਕਿ ਜਿਹੜੇ ਫਾਈਨੈਂਸ਼ੀਅਲ ਕਮਿਸ਼ਨ ਦੇ ਪੈਸੇ ਵੀ ਪਿੰਡਾਂ ਦੇ ਵਿੱਚ ਜਾਰੀ ਹੋਏ, ਉਹਨਾਂ ਪੈਸੇ ਦਾ ਕੰਮ ਵੀ ਨਹੀਂ ਕਰਾਇਆ। ਉਸ ਤੋਂ ਬਾਅਦ ਪੰਚਾਇਤਾਂ ਦੀਆਂ ਇਲੈਕਸ਼ਨ ਆ ਗਈਆਂ। ਜੋ ਹਸ਼ਰ ਪਿੰਡਾਂ ਦੀਆਂ ਪੰਚਾਇਤਾਂ ਦੇ ਇਲੈਕਸ਼ਨਾਂ ਵੇਲੇ ਹੋਇਆ, ਜਿਸ ਤਰੀਕੇ ਨਾਲ ਡੈਮੋਕ੍ਰੇਸੀ ਦਾ ਕਤਲ ਕੀਤਾ ਗਿਆ, ਧੱਕੇ ਨਾਲ ਸਰਪੰਚ ਬਣਾਏ ਗਏ ਅਤੇ ਪੰਚਾਇਤਾਂ ਬਣ ਗਈਆਂ, ਕਿਸੇ ਦੀ ਕੋਈ ਦਲੀਲ ਅਪੀਲ ਨਹੀਂ ਸੁਣੀ ਗਈ। ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀਆਂ ਪੰਚਾਇਤਾਂ ਇਹਨਾਂ ਨੇ ਗਠਨ ਕੀਤੀਆਂ, ਚਾਹੇ ਸੰਮਤੀਆਂ ਚਾਹੇ ਜ਼ਿਲ੍ਹਾ ਪ੍ਰੀਸ਼ਦ, ਉਹਨਾਂ ਨੂੰ ਪੰਜ ਪੰਜ ਛੇ ਛੇ ਮਹੀਨੇ ਕਿਸੇ ਨੇ ਪੁੱਛਿਆ ਹੀ ਨਹੀਂ।
ਨਾ ਕਿਸੇ ਨੂੰ ਚਾਰਜ ਮਿਲਿਆ। ਹੁਣ ਚਾਰਜ ਮਿਲ ਗਿਆ, ਹੁਣ ਪਿੰਡਾਂ ਦੀ ਪੰਚਾਇਤਾਂ ਨੂੰ ਕੋਈ ਮੌਜੂਦਾ ਸਰਕਾਰ ਨੇ ਆਰ ਡੀ ਐਫ ਜਿਹੜਾ ਆਪਾਂ ਕਹਿੰਦੇ ਹਾਂ ਰੂਰਲ ਡਿਵੈਲਪਮੈਂਟ ਫੰਡ ਵਾ, ਉਹ ਜਾਰੀ ਨਹੀਂ ਕੀਤਾ, ਜਦ ਕਿ ਸੈਂਟਰ ਗੌਰਮੈਂਟ ਦੇ ਜਿਹੜੇ ਆ ਤਿੰਨ ਕਿਸ਼ਤਾਂ ਜਿਹੜੀਆਂ ਆ ਉਹ ਫਾਈਨੈਂਸ਼ੀਅਲ ਕਮਿਸ਼ਨ ਦੀਆਂ ਆ ਗਈਆਂ। ਔਰ ਹਲਕਾ ਚੱਬੇਵਾਲ ਦੇ ਵਿੱਚ ਕਈ ਇੱਦਾਂ ਦੇ ਪਿੰਡ, ਵੱਡੇ ਪਿੰਡ ਵਾ, ਜਿਵੇਂ ਜਿਵੇਂ ਕੋਟ ਫਤੂਹੀ ਆ, ਭਾਮ ਆ, ਚੱਬੇਵਾਲ ਵਾ, ਹੋਰ ਜਿਹਨਾਂ ਪਿੰਡਾਂ ਦੇ ਕੋਲ ਪੱਚੀ ਪੱਚੀ ਲੱਖ ਰੁਪਈਆ ਫਾਈਨੈਂਸ਼ੀਅਲ ਕਮਿਸ਼ਨ ਦਾ ਆਇਆ ਪਿਆ, ਪਰ ਮੌਜੂਦਾ ਸਰਕਾਰ ਪੈਸੇ ਖਰਚ ਨਹੀਂ ਦੇ ਰਹੀ। ਨਾ ਉੱਥੇ ਕਦੇ ਬੀ ਡੀ ਓ ਨੇ ਗੱਲਾਂ ਪੁੱਛੀਆਂ, ਨਾ ਕਦੇ ਜੇ ਈ ਆਉਂਦਾ, ਨਾ ਸੈਕਟਰੀ ਆਉਂਦਾ। ਅਤੇ ਹਾਲੇ ਜਦੋਂ ਪੁੱਛਦੇ ਆ, ਕਹਿੰਦੇ ਜੀ ਪ੍ਰਪੋਜ਼ਲਾਂ ਬਣ ਰਹੀਆਂ ਕੰਮਾਂ ਦੀਆਂ। ਔਰ ਮੈਨੂੰ ਬੜਾ ਦੁੱਖ ਹੋਆ ਕਿ ਹਰ ਚਾਰ ਪੰਜ ਮਹੀਨੇ ਬਾਅਦ ਬੀ ਡੀ ਓ ਬਦਲ ਜਾਂਦਾ, ਮਾਲਪੁਰ ਦਾ ਵੀ, ਹੁਸ਼ਿਆਰਪੁਰ ਦਾ ਵੀ ਬਦਲ, ਤਾਂ ਐਸ ਐਚ ਓ ਵੀ ਇੱਦਾਂ ਹੀ ਆ। ਪਰ ਜਦ ਡਿਵੈਲਪਮੈਂਟ ਦੀ ਗੱਲ ਕਰਦੇ ਆ ਕਿ ਜਿਹੜਾ ਬੀ ਡੀ ਓ ਤਿੰਨ ਚਾਰ ਮਹੀਨੇ ਰਹਿੰਦਾ, ਉਹ ਜੇ ਉਹਨੂੰ ਪਿੰਡਾਂ ਦੀ ਜਾਣਕਾਰੀ ਹੁੰਦੀ ਹੈ ਜਾਂ ਉਹਦੀ ਬਦਲੀ ਹੋ ਜਾਂਦੀ ਹੈ। ਇਹ ਕੀ ਕਾਰਨ ਆ, ਕੀ ਚਾਹੁੰਦੇ ਆ ਮੌਜੂਦਾ ਜਿਹੜੀ ਸਰਕਾਰ ਦੇ ਨੁਮਾਇੰਦੇ ਆ ਕਿ ਪਿੰਡਾਂ ਦਾ ਵਿਕਾਸ ਕਿਉਂ ਨਹੀਂ ਹੋਣ ਦੇਣਾ ਚਾਹੁੰਦੇ? ਜੇ ਇਹਨਾਂ ਦੇ ਕੋਲੋਂ ਆਪ ਪੈਸੇ ਨਹੀਂ ਵੀ ਦੇ ਹੁੰਦੇ, ਫਾਈਨੈਂਸ਼ੀਅਲ ਕਮਿਸ਼ਨ ਦੇ ਪੈਸੇ ਆ ਉਹ ਦੇਣ, ਮਨਰੇਗਾ ਦੇ ਪੈਸੇ ਆ ਰਹੇ ਆ, ਉਹ ਸਾਰੇ ਖਰਚ ਕਰਨ ਦੀ ਬਜਾਏ ਪਿੰਡਾਂ ਦੀ ਡਿਵੈਲਪਮੈਂਟ ਰੁਕੀ ਪਈ ਆ। ਅੱਜ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਜਿਹੜਾ ਲੰਘ ਨਹੀਂ ਹੁੰਦਾ, ਸੜਕਾਂ ਤੋਂ ਲੰਘਿਆ ਨਹੀਂ ਜਾ ਰਿਹਾ। ਔਰ ਲੋਕ ਆ ਜਿਹੜੇ ਆ ਉਹ ਜਿੱਧਰ ਨੂੰ ਵੀ ਦੇਖਦੇ ਆ, ਲੋਕ ਇਸ ਤੱਕ ਕਿ ਸਰਕਾਰਾਂ ਨੂੰ ਬੰਦਾ ਚੰਗਾ ਵੀ ਬੋਲਦੇ ਆ, ਗਾਲਾਂ ਵੀ ਕੱਢਦੇ ਆ। ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ, ਬਿਲਕੁਲ ਫੇਲ ਹੋ ਗਿਆ। ਜਿਹੜਾ ਕੰਮ ਅਸੀਂ ਦਸ ਸਾਲ ਦੇ ਵਿੱਚ ਇੱਥੇ ਲੈ ਕੇ ਗਏ ਸੀ ਪਿੰਡਾਂ ਦੇ ਵਿੱਚ, ਬਲੋਕ ਲਾ ਕੇ ਹੋਰ ਕੰਮ ਕਰਨ ਦੇ ਸਾਰੇ ਕੰਮ ਕੀਤੇ ਸੀ, ਅੱਜ ਉਹ ਜਿਹੜੇ ਆ ਬਿਲਕੁਲ ਸਾਨੂੰ ਦੁਬਾਰਾ ਫੇਰ ਨਜ਼ਰ ਆਉਂਦੇ ਆ ਕਿ ਉਹ ਸਾਰੇ ਕੰਮ ਜਿਹੜੇ ਆ ਅਧੂਰੇ ਜਿੱਥੇ ਪਏ ਸੀ ਉਹ ਵੀ ਖਰਾਬ ਹੋ ਰਹੇ ਆ। ਸਰਕਾਰ ਇਹਦੇ ਵੱਲ ਬਿਲਕੁਲ ਧਿਆਨ ਜਿਹੜਾ ਉਹ ਨਹੀਂ ਦੇ ਰਹੀ। ਔਰ ਮੈਂ ਇਹ ਵੀ ਮੰਗ ਕਰਾਂਗਾ ਕਿ ਇਹ ਪੰਚਾਇਤਾਂ ਦੇ ਅਧਿਕਾਰਾਂ ਦੇ ਉੱਪਰ ਡਾਕਾ ਆ। ਉੱਦਾਂ ਤਾਂ ਸਰਕਾਰ ਨੇ ਸਾਰੇ ਲੋਕਾਂ ਦੇ ਆਹ ਕਰੋਨਾ ਦੇ ਬਹਾਨੇ ਦੇ ਨਾਲ ਜਿਵੇਂ ਹੁਣ ਲੋਕਡਾਊਨ ਦੋ ਦਿਨ ਦਾ ਕਰ ਦਿੱਤਾ, ਲੋਕਡਾਊਨ ਨਹੀਂ ਕੀਤਾ, ਨਾਲ ਨਾਲ ਇੱਕ ਸੌ ਚੁਤਾਲੀ ਵੀ ਲਾਈ ਆ। ਉਹਦੇ ਤਹਿਤ ਅਸਲ ਅਸਲ ਗੱਲ ਕੀ ਆ ਕਿ ਅੱਜ ਜੇ ਮੁਲਾਜ਼ਮ ਆ ਉਹ ਸੜਕਾਂ 'ਤੇ ਆਉਂਦੇ ਆ, ਸਰਕਾਰ ਦੇ ਖਿਲਾਫ ਆ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਪੋਲੀਟੀਕਲ ਪਾਰਟੀਆਂ, ਪੋਲੀਟੀਕਲ ਨੁਮਾਇੰਦੇ ਜਿਹੜੇ ਆ ਉਹ ਅੱਜ ਇਹ ਲੋਕਾਂ ਦੀ ਆਵਾਜ਼ ਉਠਾਉਂਦੇ ਆ ਕਿਸੇ ਵੀ ਤਰੀਕੇ ਦੇ ਨਾਲ, ਉਹਨੂੰ ਦਬਾਉਣ ਵਾਸਤੇ ਗੱਲ ਕਰਤੀ। ਜਾਂ ਜਿਹੜੇ ਬੰਦੇ ਨਜਾਇਜ਼ ਸ਼ਰਾਬ ਪੀ ਕੇ ਮਰੇ ਆ ਉਹਨਾਂ 'ਤੇ ਪਰਚੇ ਦਰਜ ਕਰਨ ਦੀ ਬਜਾਏ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਪੱਤਰਕਾਰ ਭਾਈਚਾਰਿਆਂ ਦੇ ਉੱਪਰ ਵੀ ਹਮਲੇ ਹੋ ਰਹੇ ਆ, ਉਹਨੂੰ ਕੁੱਟਿਆ ਜਾ ਰਿਹਾ। ਔਰ ਲੋਕਾਂ ਨੂੰ ਇਹ ਪ੍ਰੋਟੈਸਟ ਨਾ ਕਰਨ, ਇੱਕ ਸੌ ਚੁਤਾਲੀ ਲਾਤੀ ਕਰੋਨਾ ਦੀ ਆੜ ਥੱਲੇ। ਕੋਈ ਵੀ ਕਰੋਨਾ ਦੇ ਵਾਸਤੇ ਚਾਰ ਮਹੀਨਿਆਂ ਦੇ ਵਿੱਚ ਮੌਜੂਦਾ ਸਰਕਾਰ ਨੇ ਕੋਈ ਇਹੋ ਜਿਹੇ ਪ੍ਰਬੰਧ ਨਹੀਂ ਕੀਤੇ ਕਿ ਕਿਹੜੇ ਹੌਸਪੀਟਲ ਦੇ ਵਿੱਚ ਨਵੇਂ ਵੈਂਟੀਲੇਟਰ ਲਿਆਂਦੇ ਆ, ਕਿੱਥੇ ਜਿਹੜੀਆਂ ਆ ਉਹ ਕਿੱਟਾਂ ਇਹਨਾਂ ਨੂੰ ਦਿੱਤੀਆਂ ਹੈਗੀਆਂ ਡਾਕਟਰਾਂ ਨੂੰ ਜਾਂ ਹੋਰ, ਉਹ ਵੀ ਨਕਲੀ ਨਿਕਲੀਆਂ। ਹੋਰ ਜਿਹੜੇ ਸਾਜ਼ੋ ਸਮਾਨ ਦੀ ਗੱਲ ਵਾ, ਉਲਟਾ ਲੋਕਾਂ ਦੇ ਲਈ ਜਿਹੜੇ ਆ ਉਹਨਾਂ ਨੂੰ ਕਰਤਾ ਕਿ ਤੁਸੀਂ ਜੇ ਪ੍ਰਾਈਵੇਟ ਹੌਸਪੀਟਲਾਂ ਵਿੱਚ ਜਾਣਾ ਆ, ਕਿਤੇ ਪੰਦਰਾਂ ਹਜ਼ਾਰ ਡੇਲੀ ਦਾ, ਕਿਤੇ ਅਠਾਰਾਂ ਹਜ਼ਾਰ, ਕਿਤੇ ਵੀਹ ਹਜ਼ਾਰ। ਮੈਨੂੰ ਆਹ ਸੁਣ ਕੇ ਬੜੀ ਹੈਰਾਨਗੀ ਹੋ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵਿਅਕਤੀ ਦਾ ਸਾਢੇ ਵੀਹ ਲੱਖ ਰੁਪਈਆ ਬਿੱਲ ਬਣਾਤਾ, ਉਹ ਉਹਦੀ ਮੌਤ ਹੋ ਗਈ। ਉਹ ਠੀਕ ਵੀ ਨਹੀਂ ਹੋਇਆ, ਉਹਨੂੰ ਦਵਾਈ ਤਾਂ ਕੋਈ ਦਿੱਤੀ ਨਹੀਂ, ਸਿਰਫ ਪ੍ਰਾਈਵੇਟ ਹਸਪੀਟਲ ਵਾਲਿਆਂ ਨੇ ਆਪਣਾ ਡੇਲੀ ਪਾ ਪਾ ਕੇ ਖਰਚਾ ਪਾ ਕੇ ਉੱਤੇ ਸਾਢੇ ਬਾਈ ਲੱਖ ਰੁਪਈਆ ਉਹ ਬਿੱਲ ਬਣਾਤਾ। ਇਹ ਸਰਕਾਰ ਦੀ ਜਿਹੜੀ ਆ ਬੜੀ ਵੱਡੀ ਨਾਕਾਮੀ ਆ। ਸਰਕਾਰ ਇਹਦੇ ਪਾਸੇ ਕੋਈ ਧਿਆਨ ਨਹੀਂ ਦੇ ਰਹੀ। ਜਿਹੜਾ ਪੈਸਾ ਚਾਹੇ ਸੈਂਟਰ ਗੌਰਮੈਂਟ ਦਾ ਆ ਰਿਹਾ, ਚਾਹੇ ਉਹਦੇ ਵਿੱਚ ਲੋਕ ਲੋਕ ਜਿਹੜੇ ਆ ਉਹ ਫੰਡ ਦੇ ਰਹੇ ਆ, ਉਹ ਪੈਸਾ ਕਿਸੇ ਵਰਤੋਂ 'ਚ ਹੋ ਨਹੀਂ ਰਿਹਾ, ਨਜ਼ਰ ਨਹੀਂ ਆ ਰਿਹਾ। ਸੋ ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਵਿਕਾਸ ਦੇ ਪੱਖੋਂ ਬਿਲਕੁਲ ਫੇਲ ਆ। ਸਿਰਫ ਆਹ ਡੰਡਾਸ਼ਾਹੀ ਦੇ ਨਾਲ ਪੁਲਿਸ ਵਾਲਿਆਂ ਕੋਲੋਂ ਕਦੀ ਚਲਾਨ ਰਕਮਾਂ ਵਧਾਈ ਜਾਓ, ਕਦੀ ਡੰਡ ਬੈਠਕਾਂ ਕਢਾਓ, ਕਦੀ ਕੁਛ ਕਰੋ, ਕਦੀ ਪਰਚੇ ਦਰਜ ਕਰੋ। ਹੁਣ ਜਿਹੜੀ ਆ ਮਿੰਨੀ ਐਮਰਜੈਂਸੀ ਜਿਹੜੀ ਆ ਉਹ ਲਾ ਕੇ ਲੋਕਾਂ ਨੂੰ ਹਰਾਸ ਕੀਤਾ ਜਾ ਰਿਹਾ, ਜਦ ਕਿ ਲੋਕ ਜਿਹੜੇ ਆ ਹਰ ਪਾਸਿਓਂ ਅੱਜ ਉਹ ਦੁਖੀ ਨਜ਼ਰ ਆ ਰਹੇ। ਆਮ ਆਦਮੀ ਪਾਰਟੀ ਜਿਹੜੀ ਆ ਲੋਕਾਂ ਦੇ ਹਿੱਤਾਂ ਲਈ ਕੰਮ ਕਰੂਗੀ ਔਰ ਅਸੀਂ ਇਹ ਵੀ ਕਰਦੇ ਹਾਂ ਕਿ ਬੜੀਆਂ ਉਹ ਵੀ ਲੋਕ ਦਿਖਾਵੇ ਵਾਸਤੇ ਗੱਲਾਂ ਕੀਤੀਆਂ, ਜਿਹਦੇ ਵਿੱਚ ਇਕੱਲੇ ਸਾਡੇ ਦੇਸ਼ ਦੇ ਲੋਕ ਨਹੀਂ, ਸਾਡੇ ਬਾਹਰ ਬੈਠੇ ਭਰਾ ਐਨ ਆਰ I ਵੀ ਉਹਦੇ ਵਿੱਚ ਪ੍ਰਭਾਵਿਤ ਹੋਏ ਔਰ ਉਹਨਾਂ ਨੇ ਵੱਡੇ ਲੈਵਲ ਦੇ ਉੱਪਰ ਜਿਹੜੇ ਆ ਫੰਡਿੰਗ ਕੀਤੀ ਇਸ ਪਾਰਟੀ ਨੂੰ ਕਰੋੜਾਂ ਅਰਬਾਂ ਦੇ ਰੁਪਈਆਂ ਦੇ ਵਿੱਚ। ਸੋ ਉਸ ਵੇਲੇ ਸਤਾਰਾਂ ਦੇ ਵਿੱਚ ਇਹ ਵਿਰੋਧੀ ਪਾਰਟੀ ਦੇ ਤੌਰ 'ਤੇ ਪੰਜਾਬ ਦੇ ਵਿੱਚ ਆਮ ਆਦਮੀ ਆਈ, ਪਰ ਅੱਜ ਤੁਸੀਂ ਦੇਖੋ ਥੋੜ੍ਹੇ ਸਮੇਂ ਦੇ ਬਾਅਦ ਜਿਹੜੇ ਬਹੁਤ ਸਰਗਰਮ ਲੀਡਰ ਸੀ ਆਮ ਆਦਮੀ ਪਾਰਟੀ ਦੇ, ਚਾਹੇ ਉਹਨਾਂ ਦੇ ਵਿੱਚ ਅਸੀਂ ਕਹਿ ਲਈਏ ਇਹ ਖਹਿਰਾ ਸਾਹਿਬ ਸੀਗੇ, ਚਾਹੇ ਸਾਡੇ ਦਿੱਲੀ ਦੇ ਜਿਹੜੇ ਬਹੁਤ ਤਕੜੇ ਵਕੀਲ ਆ ਉਹ ਇੱਥੋਂ ਐਮ ਐਲ ਏ ਬਣੇ ਸੀ, ਉਹ ਵੀ ਅਸਤੀਫਾ ਦੇ ਕੇ ਚਲੇ ਗਏ। ਅੱਜ ਛੋਟੇਪੁਰ ਸਾਹਿਬ ਕਿਤੇ ਨਹੀਂ ਲੱਭਦਾ, ਘੁੱਗੀ ਵਿੱਚ ਆਇਆ ਸੀ ਪਰ ਇਹਨਾਂ ਦਾ ਉਹ ਕਿਤੇ ਨਹੀਂ ਲੱਭਦਾ। ਹੁਣ ਚਾਰ ਪੰਜ ਜਿਹੜੇ ਇਹਨਾਂ ਦੇ ਐਮ ਐਲ ਏ ਆ, ਉਹਨਾਂ ਦੋ ਤਿੰਨਾਂ ਦੇ Congress ਜੁਆਇਨ ਕਰ ਲਈ, ਬਾਕੀ ਲੋਕ ਵੀ ਚੱਲੇ ਸੀ ਉਸ ਪਾਸੇ ਨੂੰ। ਉਹ ਜਿਹੜੀ ਆ ਉਹ ਬਿਲਕੁਲ ਖਿਲਰ ਪੱਥਰ ਗਈ ਆ। ਉਹ ਲਹਿਰ ਲੋਕਾਂ ਵਿੱਚ ਹੈ ਨਹੀਂ ਰਹਿੰਦੀ ਕੁੰਦੀ ਜਿਹੜੀ ਕਸਰ ਆ ਉਹ ਇਹਨਾਂ ਦੇ ਅੰਦਰ ਖਾਤੇ ਇੱਕ ਵੱਡਾ ਜਿਹੜਾ ਆ ਉਹ ਆਪਸ ਵਿੱਚ ਹੀ ਚੱਲ ਰਹੀ ਆ, ਪਾੜਾ ਪੈ ਗਿਆ, ਕਿਉਂਕਿ ਕੁਛ ਬੰਦਿਆਂ ਨੇ ਇਸ ਚੀਜ਼ ਦੀ ਮੰਗ ਕਰਤੀ ਆ ਕਿ ਭਗਵੰਤ ਮਾਨ ਇੱਕ ਸੌ ਦਸ ਕਰੋੜ ਰੁਪਈਆ ਜਿਹੜਾ ਐਨ ਆਰ I ਦਾ ਆਇਆ ਸੀ ਉਹਦਾ ਹਿਸਾਬ ਨਹੀਂ ਦਿੱਤਾ। ਉਹਦੀਆਂ ਪ੍ਰਾਪਰਟੀਆਂ ਦੀ ਗੱਲਾਂ ਵੀ ਸਾਹਮਣੇ ਆਉਣ ਲੱਗ ਪਈਆਂ, ਅਮਰੀਕਾ ਦੇ ਵਿੱਚ ਸ਼ੋਰੂਮ ਖਰੀਦਣ ਦੀਆਂ ਗੱਲਾਂ ਵੀ ਸਾਹਮਣੇ ਆਉਣ ਲੱਗ ਪਈਆਂ। ਸੋ ਇੱਥੇ ਰੌਲਾ ਇਹ ਵੀ ਆ ਕਿ ਭਗਵੰਤ ਮਾਨ ਜੀ ਜਿਹੜੇ ਪ੍ਰਧਾਨ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਅੰਦਰ, ਉਹ ਮੰਗ ਕਰਦੇ ਆ ਕਿ ਜਿਹੜਾ ਤੁਸੀਂ ਮੈਨੂੰ ਸੀ ਐਮ ਦਾ ਕੈਂਡੀਡੇਟ ਜਿਹੜਾ ਆ ਉਹ ਅਨਾਉਂਸ ਕਰੋ। ਉਹ ਕੇਜਰੀਵਾਲ ਜਿਹੜੇ ਉਹ ਚਾਹੁੰਦੇ ਨਹੀਂ, ਕਿਉਂਕਿ ਕੇਜਰੀਵਾਲ ਕਿਤੇ ਨਾ ਕਿਤੇ ਚਾਹੁੰਦਾ ਹੈ ਕਿ ਮੈਂ ਦੂਜੀ ਵਾਰੀ ਦਿੱਲੀ ਦਾ ਮੁੱਖ ਮੰਤਰੀ ਬਣ ਗਿਆ, ਬਾਈ ਦੇ ਵਿੱਚ ਮੇਰੀ ਅੱਧੀ ਟਰਨ ਜਿਹੜੀ ਦਿੱਲੀ ਦੀ ਸਮਾਪਤ ਹੋ ਜਾਣੀ ਹੈ, ਤੀਜੀ ਵਾਰੀ ਸ਼ਾਇਦ ਮੈਨੂੰ ਦਾਅ ਨਾ ਲੱਗੇ, ਤੇ ਜੇ ਪੰਜਾਬ 'ਚ ਸਰਕਾਰ ਬਣਦੀ ਹੈ ਤਾਂ ਹੋਰ ਕਿਉਂ ਮੁੱਖ ਮੰਤਰੀ ਬਣੇ, ਮੈਂ ਕਿਉਂ ਛੱਡ ਕੇ ਪੰਜਾਬ ਦਾ ਮੁੱਖ ਮੰਤਰੀ ਬਣਾ। ਇਸ ਕਰਕੇ ਸਾਰੀਆਂ ਉਹ ਗੱਲਾਂ ਆ ਜਿਹੜੀਆਂ ਗੱਲਾਂ ਅੱਜ ਜਿਹੜੇ ਸਾਡੇ ਸਿਆਸੀ ਮਾਹਰ ਲੋਕ ਆ ਉਹ ਸਮਝ ਚੁੱਕੇ ਆ ਕਿ ਕੇਜਰੀਵਾਲ ਨੇ ਵੀ ਕੈਪਟਨ ਵਾਂਗ ਬਹੁਤ ਵੱਡਾ ਝੂਠ ਬੋਲਿਆ ਕਿ ਮੈਂ ਦਿੱਲੀ ਦੇ ਵਿੱਚ ਇੰਨੇ ਸਕੂਲ ਵਧੀਆ ਕਰਤੇ, ਮੈਂ ਆਹ ਵੀ ਕਰਤਾ, ਉੱਥੇ ਮੈਂ ਡਿਸਪੈਂਸਰੀਆਂ ਖੋਲ੍ਹ ਦਿੱਤੀਆਂ, ਉੱਥੇ ਮੈਂ ਹੌਸਪੀਟਲ ਖੋਲ੍ਹ ਦਿੱਤੇ, ਪਰ ਅਸਲੀਅਤ ਜਦੋਂ ਗਰਾਊਂਡ 'ਤੇ ਜਾ ਕੇ ਦੇਖਿਆ ਉਹ ਚੀਜ਼ਾਂ ਜਿਹੜੀਆਂ ਕਿਤੇ ਨਜ਼ਰ ਨਹੀਂ ਆਈਆਂ। ਸੋ ਲੋਕ ਇਸ ਗੱਲ ਨੂੰ ਸਮਝ ਗਏ ਆ, ਆਮ ਆਦਮੀ ਪਾਰਟੀ ਜਿਹੜੀ ਬਿਲਕੁਲ ਪਿੱਛੇ ਰਹਿ ਗਈ ਆ। ਇਸ ਵੇਲੇ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਲੋਕਾਂ ਨੂੰ ਸਤਾਰਾਂ ਦੇ ਵਿੱਚ ਗੁੰਮਰਾਹ ਕੀਤਾ ਗਿਆ ਸੀ, ਅੱਜ ਲੋਕਾਂ ਨੂੰ ਉਹ ਸਪਸ਼ਟ ਹੋ ਗਈ ਪੋਜੀਸ਼ਨ ਕਿ ਸ਼੍ਰੋਮਣੀ Akali Dal ਨੂੰ ਪਿੱਛੇ ਕਰਨ ਵਾਸਤੇ ਇਹ ਸਭ ਝੂਠੀਆਂ ਗੱਲਾਂ ਕੀਤੀਆਂ ਗਈਆਂ ਸੀ। ਸ਼੍ਰੋਮਣੀ Akali Dal ਮੁੜ ਕੇ ਫੇਰ ਲੋਕਾਂ ਦੀ ਹਰਮਨ ਪਿਆਰੀ ਪਾਰਟੀ ਬਣ ਰਹੀ ਆ। ਵੱਡੇ ਵੱਡੇ ਇਕੱਠ ਹੋਣੇ ਸ਼ੁਰੂ ਹੋਏ ਸੀ। ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੀ ਚੜ੍ਹਤ ਨੂੰ, ਸਾਡੇ ਇਕੱਠਾਂ ਨੂੰ ਰੋਕਣ ਵਾਸਤੇ ਇਹ ਸਰਕਾਰ ਕਿਤੇ ਨਾ ਕਿਤੇ ਰੋਜ਼ ਜਿਹੜੀਆਂ ਚੁਤਾਲੀਆਂ ਲਾ ਰਹੀ ਆ, ਰੋਜ਼ ਜਿਹੜੇ ਆ ਇਹ ਬੰਦ ਕਰ ਆਹ ਗੱਲਾਂ ਕਰ ਰਹੀ ਆ ਲਾਕਡਾਊਨ ਦੀਆਂ, ਕਿ Akali Dal ਜਿਹੜਾ ਆ ਬਹੁਤ ਸਪੀਡਲੀ ਅੱਗੇ ਜਿਹੜਾ ਆ ਉਹ ਵਧ ਰਿਹਾ। ਸੋ ਆਮ ਆਦਮੀ ਪਾਰਟੀ, Congress ਪਾਰਟੀ, ਹੋਰ ਜਿਹੜੀਆਂ ਪਾਰਟੀਆਂ ਵੀ ਆ ਖੱਬੇ ਸੱਜੇ ਜਿਹੜੀਆਂ ਇਹ ਖੜੀਆਂ ਹੋ ਰਹੀਆਂ, ਇਹਨਾਂ ਦਾ ਮੰਤਵ ਸਿਰਫ ਜਿਹੜਾ ਹੈਗਾ ਆ ਉਹ Akali Dal ਨੂੰ ਢਾਹ ਲਾਉਣਾ ਆ। ਸੋ ਇਸ ਕਰਕੇ ਸ਼੍ਰੋਮਣੀ Akali Dal ਬੜਾ ਤਕੜਾ ਤੇ ਮਜ਼ਬੂਤ ਹੋ ਕੇ ਅਗਾਂਹ ਵਧ ਰਿਹਾ। ਬਾਈ ਦੇ ਵਿੱਚ ਸ਼੍ਰੋਮਣੀ Akali Dal ਪੰਜਾਬ ਵਿੱਚ ਸਰਕਾਰ ਜਿਹੜਾ ਆ ਉਹ ਬਣੂਗੀ।
ਸਰ, ਇਹ ਜਿਹੜੀ ਖੱਬੇ ਸੱਜਿਆਂ ਦੀ ਤੁਸੀਂ ਪਾਰਟੀਆਂ ਦੀ ਖੜੀਆਂ ਹੋ ਰਹੀਆਂ ਗੱਲ ਹੈ, ਇਹ ਤੁਹਾਡੇ ਕੀ ਭਾਵ ਆ? ਅਸੀਂ ਗੱਲ ਕਰੀਏ ਤੁਹਾਡੇ ਸ਼੍ਰੋਮਣੀ Akali Dal ਦੀ, ਕਿਉਂਕਿ Congress ਦੀ ਗੱਲ ਕੀਤੀ ਅਸੀਂ, ਆਮ ਆਦਮੀ ਪਾਰਟੀ ਦੀ ਗੱਲ ਕੀਤੀ, ਆਪਾਂ ਸ਼੍ਰੋਮਣੀ Akali Dal ਦੀ ਵੀ ਗੱਲ ਕਰ ਲੈਂਦੇ ਹਾਂ, ਕਿਉਂਕਿ ਉਹਦੇ ਵਿੱਚ ਵੀ ਸੀਨੀਅਰ ਜਿਹੜੇ ਬਹੁਤ ਟਕਸਾਲੀ ਜਿਹਨਾਂ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਵੱਡੇ ਬਾਦਲ ਸਾਹਿਬ ਜੀ ਦੇ ਬਹੁਤ ਕਰੀਬੀ ਰਹੇ, ਬੜਾ ਇੱਕ ਦੂਸਰੇ ਦੇ ਨਾਲ ਆ, ਅਤੇ ਉਹ ਵੱਖਰੀ ਪਾਰਟੀ ਬਣਾ ਰਹੇ। ਪਰਮਿੰਦਰ ਸਿੰਘ ਢੀਂਡਸਾ ਉਹਨਾਂ ਦੇ ਬੇਟੇ ਆ, ਉਹ ਬਾਹਰ ਵੀ ਰਹੇ ਆ ਵੀ ਕਿਸੇ ਤਰ੍ਹਾਂ ਹਾਲਤ ਸੁਲਝਣ, ਪਰ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤਾਂ ਗੱਲ ਠੀਕ ਹੈ ਕਿ ਜਿਹੜੀਆਂ ਇਹ ਪਾਰਟੀਆਂ ਆ ਸ਼੍ਰੋਮਣੀ Akali Dal ਨੂੰ ਕਮਜ਼ੋਰ ਦੁਬਾਰਾ ਫੇਰ ਕਰਨ ਲਈ ਇਹਨਾਂ ਨੇ ਯਤਨ ਸ਼ੁਰੂ ਕੀਤੇ ਆ। ਸਭ ਤੋਂ ਪਹਿਲਾਂ ਜਿਹੜੀ ਪਾਰਟੀ ਆ ਉਹ ਟਕਸਾਲੀਆਂ ਦੀ ਬਣੀ, ਜਿਹਦੀ ਅਗਵਾਈ ਜਿਹੜੀ ਆ ਉਹ ਰਣਜੀਤ ਸਿੰਘ ਬ੍ਰਹਮਪੁਰਾ ਨੇ ਕੀਤੀ। ਉਦੋਂ ਸੇਖਵਾਂ ਜੀ ਆਏ, ਹੋਰ ਬੰਦੇ ਵੀ ਆਏ ਅਤੇ ਹੋਰ ਬਹੁਤ ਸਾਰੇ ਬੰਦੇ ਉਹਨਾਂ ਦੇ ਪਾਰਟੀਆਂ ਦੇ ਵਿੱਚ, ਚਾਹੇ ਆਪਣੇ ਛੋਟੇ ਜਿਹੜਾ ਨਹੀਂ ਆਪਣੇ ਰਾਮੂ ਵਾਲੀਆ ਜੀ ਔਰ ਢੀਂਡਸਾ ਜੀ, ਵੀਰ ਦਵਿੰਦਰ ਜੀ, ਉਹ ਸਾਰੇ ਬੰਦਿਆਂ ਨੇ ਉੱਥੇ ਜਾ ਕੇ ਦੋ ਚਾਰ ਮੀਟਿੰਗਾਂ ਵੀ ਕਰਕੇ ਦੇਖ ਲਈਆਂ, ਪਰ ਉਹਨਾਂ ਨੂੰ ਕੋਈ ਗੱਲ ਪੱਲੇ ਨਹੀਂ ਪਈ। ਕਿਉਂਕਿ ਵੀਰ ਦਵਿੰਦਰ ਜਦੋਂ ਪਾਰਲੀਮੈਂਟ ਲੜੀ ਆ ਨਾ ਅਨੰਦਪੁਰ ਸਾਹਿਬ ਤੋਂ, ਉਹਨੂੰ ਸਿਰਫ ਨੌ ਹਜ਼ਾਰ ਵੋਟ ਪਈ ਆ ਨੌ ਹਲਕਿਆਂ ਦੇ ਵਿੱਚੋਂ, ਅਤੇ ਉਹਦੇ ਨਾਲੋਂ ਤਾਂ ਜਿਹੜੇ ਨੋਟਾ ਵੱਧ ਵੋਟਾਂ ਲੈ ਗਿਆ। ਇਸ ਕਰਕੇ ਉਹ ਪਾਰਟੀ ਜਦੋਂ ਫੇਲ ਹੁੰਦੀ ਨਜ਼ਰ ਆਈ, ਉਸ ਵੇਲੇ ਜਿਹੜੇ ਲੋਕ Akali Dal ਨੂੰ ਡਾਊਨ ਕਰਨਾ ਚਾਹੁੰਦੇ ਸੀਗੇ, ਉਹਨਾਂ Akali Dal ਨੇ ਕਿਹਾ ਕਿ ਇਹ ਗੱਲ ਬ੍ਰਹਮਪੁਰਾ ਦਾ ਜਿਹੜਾ ਤੀਰ ਇਹ ਨਹੀਂ ਚੱਲਿਆ। ਉਦੋਂ ਬਾਅਦ ਨਵੀਂ ਜਿਹੜੀ ਗੱਲ ਸਾਹਮਣੇ ਆਈ ਆ, ਉਹ ਕਿਤੇ ਨਾ ਕਿਤੇ ਜਿਹੜਾ ਹੈ ਢੀਂਡਸਾ ਸਾਹਿਬ ਨੂੰ ਪਹਿਲਾਂ ਵੀ ਗੱਲ ਚੱਲਦੀ ਸੀ, ਉਹ ਚੱਲਦੀ ਸੀ ਮੇਰੀ ਸਿਹਤ ਠੀਕ ਨਹੀਂ, ਮੈਂ ਇਸ ਕਰਕੇ ਜਿਹੜੀ ਸਰਗਰਮ ਪੋਲੀਟਿਕਸ ਤੋਂ ਪਿੱਛੇ ਹਟਣਾ ਚਾਹੁੰਦਾ, ਪਰ ਅੰਦਰ ਖਾਤੇ ਕੁਝ ਗੱਲਾਂ ਹੋਰ ਸੀ। ਉਹਨਾਂ ਗੱਲਾਂ ਨੂੰ ਲੈ ਕੇ ਜਿਹੜੀਆਂ ਆ ਇਹਨਾਂ ਪਾਰਟੀਆਂ ਨੇ ਜਾਂ ਉਹਨਾਂ ਲੋਕਾਂ ਨੇ, ਵੱਡੀਆਂ ਤਾਕਤਾਂ ਨੇ ਉਹਨਾਂ ਨੂੰ ਉਭਾਰਿਆ ਹੈਗਾ। ਉਹਨੂੰ ਕਿ ਸਾਡਾ ਸ਼੍ਰੋਮਣੀ Akali Dal ਨੂੰ ਸੱਟ ਮਾਰਨ ਵਾਸਤੇ ਸ਼੍ਰੋਮਣੀ Akali Dal ਡੈਮੋਕ੍ਰੇਟਿਕ ਜਿਹੜਾ ਆ, ਡੈਮੋਕ੍ਰੇਟ ਤਾਂ ਹੁਣ ਰੱਖ ਦਿੱਤਾ ਨਾ ਸਾਰੇ ਸਿਆਣੇ ਲੋਕਾਂ ਨੇ। ਇਹਦਾ ਕਹਿੰਦਾ ਤਾਂ ਮੇਰਾ ਨਾਂ ਹੈ ਹੀ ਸ਼੍ਰੋਮਣੀ Akali Dal, ਉਹਦਾ Akali Dal ਬਦਲਿਆ, ਫਿਰ Akali Dal ਦਾ ਕਿਉਂ ਦਾ ਸਾਡਾ ਪੈਟਰਨ ਬਦਲ ਲਿਆ, ਹੁਣ ਡੈਮੋਕ੍ਰੇਟ ਆਪਣੇ ਆਪ ਨੂੰ ਕਿਉਂ ਲਿਖਾਉਣ ਲੱਗ ਪਏ? ਔਰ ਜਿਹੜੇ ਬੰਦੇ ਉਹਦੇ ਵਿੱਚ ਜਿਹੜੇ ਜਾ ਵੀ ਰਹੇ ਆ, ਮੈਨੂੰ ਪਤਾ ਇਹਨਾਂ ਗੱਲਾਂ ਦਾ, ਉਹ ਬੰਦਿਆਂ ਦੇ ਅਸੀਂ ਜਦੋਂ ਰੋਜ਼ ਮੁਲਾਂਕਣ ਕਰਦੇ ਹਾਂ, ਹੁਣ ਤਲਵੰਡੀ ਉੱਧਰ ਗਿਆ ਸਾਡੀ ਥੋੜ੍ਹੇ ਦਿਨ ਪਹਿਲਾਂ ਤਲਵੰਡੀ ਇੱਥੇ ਖੰਨੇ ਦੇ ਵਿੱਚ ਇੱਕ ਰੈਲੀ ਸੀ, ਜਿਹੜਾ ਪੀਏ ਸੀ ਨਾ ਤਲਵੰਡੀ ਦਾ, ਉਹ ਸਭ ਤੋਂ ਮੂਹਰੇ ਬੈਠਾ ਸੀ ਸਾਡੀ ਰੈਲੀ ਦੇ ਵਿੱਚ, ਔਰ ਇੱਕ ਵੀ ਬੰਦਾ ਖੰਨੇ ਤੋਂ, ਇੱਕ ਵੀ ਬੰਦਾ ਤਲਵੰਡੀ ਦੇ ਨਾਲ ਉਹ ਨਹੀਂ ਗਿਆ। ਸੋ ਇੱਦਾਂ ਜਿਹੜੇ ਬਾਕੀ ਜਿਹੜੇ ਬੰਦੇ ਜਾਂਦੇ ਆ, ਜਿਹਨਾਂ ਨੂੰ ਅੱਗੇ ਜੇ ਟਿਕਟਾਂ ਨਹੀਂ ਮਿਲੀਆਂ ਜਾਂ ਟਿਕਟਾਂ ਨਹੀਂ ਹੈਗੀਆਂ ਜਾਂ ਦੋ ਦੋ ਤਿੰਨ ਤਿੰਨ ਵਾਰੀ ਹਾਰ ਚੁੱਕੇ ਲੋਕ ਆ, ਉਹ ਲੋਕ ਜਾਂਦੇ ਆ, ਗਿਣਤੀ ਹੋ ਜਾਣਾ ਵੱਖਰੀ ਗੱਲ ਆ, ਪਰ ਲੋਕਾਂ ਨੂੰ ਇਹ ਸਮਝ ਆ ਗਈ ਆ, ਕਿਉਂਕਿ ਢੀਂਡਸਾ ਸਾਹਿਬ ਨੂੰ ਅੱਜ ਲੋਕ ਸਵਾਲ ਪੁੱਛ ਰਹੇ ਆ ਕਿ ਢੀਂਡਸਾ ਸਾਹਿਬ ਤੁਸੀਂ ਕਿੰਨੀਆਂ ਇਲੈਕਸ਼ਨਾਂ ਲੜੇ ਸੀ, ਕਿੰਨੀਆਂ ਜਿੱਤੇ ਸੀ, ਪਰ ਤੁਸੀਂ ਹਮੇਸ਼ਾ ਤਾਕਤ ਵਿੱਚ ਰਹੇ ਆ, ਇਹਦਾ ਕੀ ਕਾਰਨ ਵਾ? ਕਿਉਂਕਿ ਢੀਂਡਸਾ ਸਾਹਿਬ ਜੇ ਜਿੱਤਦੇ ਹਾਰ ਵੀ ਜਾਂਦੇ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਰਾਜ ਸਭਾ ਵਿੱਚ ਭੇਜ ਦਿੰਦੇ ਸੀ ਜਾਂ ਉਹਨਾਂ ਨੂੰ ਮੰਤਰੀ ਬਣਾ ਦਿੰਦੇ ਸੀ, ਸੈਂਟਰ ਵਿੱਚ ਵੀ ਉਹਨਾਂ ਨੂੰ ਮੰਤਰੀ ਰੱਖਿਆ। ਹੁਣ ਉਹਨਾਂ ਨੂੰ ਇਹ ਸੀ ਕਿ ਸੈਂਟਰ ਵਿੱਚ ਮੈਂ ਪਾਰਲੀ ਰਾਜ ਸਭਾ ਵਿੱਚ ਮੈਂ ਤੁਸੀਂ ਭੇਜ ਦਿੰਦੇ ਆ ਹਰੇ ਉਹਨੂੰ ਵੀ, ਤੇ ਮੈਨੂੰ ਮੰਤਰੀ ਵੀ ਸੈਂਟਰ 'ਚ ਬਣਾ ਦਿਓ। ਹੁਣ ਜਦ ਬੀਬਾ ਜੀ ਮੰਤਰੀ ਬਣ ਗਏ ਤਾਂ ਉਹਦੇ ਉਹ ਇਹ ਗੱਲ ਹਜ਼ਮ ਨਹੀਂ ਹੋ ਰਹੀ ਸੀ, ਔਰ ਕਿਤੇ ਨਾ ਕਿਤੇ ਉਹਨੂੰ ਵੀ ਆਪਣੇ ਜਿਹੜਾ ਪੁੱਤਰ ਮੋਹ ਉਹਦੇ ਮਨ ਵਿੱਚ ਵੀ ਸੀਗਾ ਵੀ ਪੰਜ ਵਾਰੀ ਮੇਰਾ ਮੁੰਡਾ ਹੁਣ ਜਿਹੜਾ ਆ ਐਮ ਐਲ ਏ ਬਣ ਗਿਆ, ਤੇ ਜੇ ਸੁਖਬੀਰ ਬਾਦਲ ਪਾਰਟੀ ਦਾ ਪ੍ਰਧਾਨ ਬਣ ਸਕਦਾ, ਕੱਲ੍ਹ ਨੂੰ ਮੁੱਖ ਮੰਤਰੀ ਬਣ ਸਕਦਾ, ਤੇ ਮੇਰਾ ਮੁੰਡਾ ਵੀ ਮੁੱਖ ਮੰਤਰੀ ਬਣਨਾ ਚਾਹੀਦਾ। ਸੋ ਇਹ ਇੱਕ ਉਹੋ ਗੱਲਾਂ ਆ ਜਿਹੜੀਆਂ ਉਹਨਾਂ ਦੇ ਮਨਾਂ ਦੇ ਵਿੱਚ ਆ ਕੇ ਢੀਂਡਸਿਆਂ ਨੂੰ, ਢੀਂਡਸੇ ਮੁੰਡੇ ਨੂੰ ਉਹਨੂੰ ਇੰਨੀ ਵਾਰੀ ਜਿਤਾਇਆ, ਮੰਤਰੀ ਬਣਾਇਆ, ਉਹਨੇ ਜਵਾਈ ਨੂੰ ਟਿਕਟਾਂ ਦਿੱਤੀਆਂ, ਔਰ ਅੱਜ ਉਹ ਇੱਕੋ ਹੁਣ ਗੱਲ ਪੈਂਤਰਾ ਬਦਲ ਰਿਹਾ ਕਿ ਮੈਂ ਤਾਂ ਜੀ ਐਸ ਜੀ ਪੀ ਸੀ ਤੋਂ ਆਜ਼ਾਦ ਕਰਾਉਣਾ। ਪਹਿਲਾਂ ਤਾਂ ਜਿਹੜਾ ਗੁਰਦੁਆਰਾ ਮਸਤੂਆਣਾ ਸਾਹਿਬ ਆ ਉਹ ਇਹਨੇ ਕੈਪਚਰ ਕੀਤਾ ਹੈ, ਉਹੀ ਤਾਂ ਆਜ਼ਾਦ ਕਰ ਦੇਵੇ। ਅੱਜ ਲੋਕ ਇਹ ਵੀ ਗੱਲ ਪੁੱਛਦੇ ਆ। ਸੋ ਇਸ ਕਰਕੇ ਇਹ ਪਾਰਟੀਆਂ ਦੀਆਂ ਜਿਹੜੀਆਂ ਗੱਲਾਂ ਆ ਇਹ ਇੱਕ ਇੱਕ ਕਰਕੇ ਸਾਹਮਣੇ ਅਸੀਂ ਵੀ ਲਿਆਵਾਂਗੇ, ਹਾਲੇ ਟਾਈਮ ਵਕਤ ਹੈਗਾ, ਉਹ ਜਿੰਨੀ ਕੁ ਆਪਣੀ ਰੇਸ ਲਾਉਂਦੇ ਲਾ ਲੈਣ। ਪਰ ਇੱਕ ਗੱਲ ਮੈਂ ਬਹੁਤ ਕਲੀਅਰਲੀ ਕਹਿਣਾ ਚਾਹੁੰਦਾ, ਚਾਹੇ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਆ ਜਾਂ ਸਿੱਖ ਵਾ, ਚਾਹੇ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਵਿੱਚ ਵਾ, ਲੋਕਾਂ ਨੂੰ ਇਹ ਗੱਲ ਬਿਲਕੁਲ ਸਾਫ਼ ਹੋ ਗਈ ਆ ਕਿ ਪੰਜਾਬ ਦੇ ਹਿੱਤ ਜਿਹੜੇ ਆ ਉਹ ਸ਼੍ਰੋਮਣੀ Akali Dal ਕੋਲ ਹੀ ਸੇਫ ਹੈ।